ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਤੁਹਾਡਾ Waheguru Cloth House and Boutique Budhlada ਵੱਲੋਂ। ਅੱਜ ਫਿਰ ਇੱਕ ਨਵੀਂ ਕਲੈਕਸ਼ਨ ਲੈ ਕੇ ਆਏ ਹਾਂ ਜੀ। ਪਹਿਲਾਂ ਮੇਰੀਆਂ ਭੈਣਾਂ ਨੂੰ ਰਿਕੁਐਸਟ ਹੈ ਕਿ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤੇ ਬੈਲ ਆਈਕਨ ਬਟਨ ਵੀ ਪ੍ਰੈਸ ਕਰ ਲਓ। ਬਹੁਤ ਸਾਰੀਆਂ ਮੇਰੀਆਂ ਭੈਣਾਂ ਮੇਰੀ ਸ਼ਾਪ ਦਾ ਐਡਰੈਸ ਪੁੱਛਦੀਆਂ ਜੀ। ਸਾਡੀ ਜਿਹੜੀ ਸ਼ਾਪ ਦਾ ਐਡਰੈਸ ਹੈ, ਅਸੀਂ District Mansa Budhlada ਤੋਂ ਬਿਲੋਂਗ ਕਰਦੇ ਹਾਂ ਜੀ। ਸਾਡੀ ਜਿਹੜੀ ਸ਼ਾਪ ਹੈ ਉਹ ਬੋਹਾ ਰੋਡ ਤੇ ਹੈ ਜੀ। ਜੇਕਰ ਤੁਸੀਂ ਸਾਡੀ ਸ਼ਾਪ ਤੇ ਵਿਜ਼ਿਟ ਕਰਨਾ ਹੈ ਤਾਂ ਤੁਸੀਂ ITI ਤੋਂ ਆ ਰਹੇ ਹੋ ਤਾਂ ਤੁਹਾਨੂੰ ਸਾਹਮਣੇ ਬਣਿਆ ਹੋਇਆ ਜਿਹੜਾ ਓਵਰ ਬ੍ਰਿਜ ਆ, ਪੂਰਾ ਕ੍ਰਾਸ ਕਰਨਾ ਪਊਗਾ ਜੀ। ਠੀਕ ਹੈ ਜੀ, ਪੁਲ ਚੜ੍ਹ ਕੇ ਪੁਲ ਉਤਰਨਾ ਪਊਗਾ ਤੇ ਉਹਦੀ ਪੁਲ ਦੇ ਨੀਚੇ ਤੁਸੀਂ ਲੈਫਟ ਸਾਈਡ ਅੰਦਰ ਆ ਕੇ ਪਹਿਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਜੇਕਰ ਤੁਸੀਂ ਬੋਹਾ ਰੋਡ ਵੱਲੋਂ ਆ ਰਹੇ ਹੋ ਤਾਂ ਤੁਸੀਂ ਓਵਰ ਬ੍ਰਿਜ ਨੂੰ ਕ੍ਰਾਸ ਨਹੀਂ ਕਰਨਾ, ਉਹਦੀ ਰਾਈਟ ਸਾਈਡ ਆਉਣਾ ਪੁਲ ਦੇ। ਠੀਕ ਹੈ ਜੀ, ਪੁਲ ਦੀ ਰਾਈਟ ਸਾਈਡ ਅੰਦਰ ਨੂੰ ਆਉਣਾ ਤੇ ਪਹਿਲੀ ਗਲੀ ਆਊਗੀ ਜੀ, ਉਸ ਪਹਿਲੀ ਗਲੀ 'ਚ ਐਂਟਰ ਕਰਕੇ ਸਾਡੀ ਸ਼ਾਪ ਹੈ ਜੀ। ਲਓ ਜੀ, ਅਸੀਂ ਵੀਡੀਓ ਸਟਾਰਟ ਕਰਨ ਲੱਗੇ ਹਾਂ। ਅੱਜ ਦੇ ਜਿਹੜੇ ਸਾਡੇ ਸੂਟ ਰਹਿਣ ਵਾਲੇ ਆ, ਕਾਟਨ ਚੈੱਕ ਬਰਬਰੀ ਰਹੂਗਾ ਜੀ, ਜੂਟ ਬਰਬਰੀ ਰਹਿਣ ਵਾਲਾ ਹੈ, ਸਵਿਸ ਜਾਰਜੱਟ ਰਹਿਣ ਵਾਲਾ, ਡਿਵਾਈਨ ਕਾਟਨ ਰਹਿਣ ਵਾਲੀ ਹੈ ਜੀ। ਕਈ ਤਰ੍ਹਾਂ ਦਾ ਸਟੱਫ ਅਸੀਂ ਲੈ ਕੇ ਆਏ ਆ। ਕੁਝ ਸੂਟ ਅਸੀਂ ਰੀਸਟਾਕ ਕੀਤੇ ਆ, ਜਿਹੜੀਆਂ ਮੇਰੀਆਂ ਭੈਣਾਂ ਨੇ ਦੁਬਾਰਾ ਸਾਡੇ ਕੋਲੋਂ ਮੰਗ ਕੀਤੀ ਸੀਗੀ। ਤੇ ਇਹ ਵਾਲਾ ਚੈੱਕ ਕਰੋ ਜੀ, ਇਹ ਬੜਾ ਸੋਹਣਾ ਜਿਹਾ ਪ੍ਰਿੰਟ ਹੈ। ਪ੍ਰਿੰਟਿੰਗ ਚੈੱਕ ਕਰੋ ਤੇ ਬਾਟਮ ਚੈੱਕ ਕਰੋ, ਸੈਲਫ ਦੇ ਵਿੱਚ ਬਾਟਮ ਰਹੂਗੀ। ਡਿਵਾਈਨ ਕਾਟਨ ਹੈ ਜੀ, ਸਟੱਫ ਚੈੱਕ ਕਰ ਸਕਦੇ ਹੋ, ਕੋਈ ਲਾਈਨਿੰਗ ਦੀ ਨੀਡ ਨਹੀਂ ਹੈਗੀ। ਚੈੱਕ ਕਰੋ ਜੀ, ਪੂਰਾ ਇਹਦੇ ਉੱਪਰ ਚਿਕਨ ਵਰਕ ਹੋਇਆ, ਬਿਲਕੁਲ ਸੌਫਟ ਵਾਲਾ ਸਟੱਫ ਹੈ ਜੀ। ਬੈਕ ਤੋਂ ਵੀ ਤੁਸੀਂ ਦੇਖ ਸਕਦੇ ਹੋ, ਠੀਕ ਹੈ ਜੀ, ਉੱਪਰੋਂ ਫਰੰਟ ਤੋਂ ਵੀ ਦੇਖ ਸਕਦੇ ਹੋ, ਉੱਪਰ ਚਿਕਨ ਵਰਕ ਹੈ ਜੀ, ਡਿਵਾਈਨ ਕਾਟਨ ਕਹਿੰਦੇ ਅਸੀਂ ਇਹਨੂੰ। ਠੀਕ ਹੈ ਜੀ, ਕੋਈ ਲਾਈਨਿੰਗ ਦੀ ਨੀਡ ਨਹੀਂ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ ਹੈ ਤੇ ਇਹਦੀ ਪ੍ਰਾਈਸ ਰਹਿਣ ਵਾਲੀ ਹੈ 850। ਠੀਕ ਹੈ ਜੀ, ਲਾਸਟ ਸੂਟ ਹੈ ਸਾਡੇ ਕੋਲੇ ਜੀ ਇਹ, ਪ੍ਰਾਈਸ 850 ਰਹੂਗੀ ਜੀ ਇਹਦੀ। ਇਸ ਤੋਂ ਅੱਗੇ ਅਸੀਂ ਲੈ ਕੇ ਆਏ ਹਾਂ ਜੀ ਚੈੱਕ ਬਰਬਰੀ। ਇਹ ਕਾਟਨ ਦੇ ਵਿੱਚ ਰਹੂਗੀ ਚੈੱਕ ਬਰਬਰੀ। ਚੈੱਕ ਕਰੋ ਜੀ ਨਜ਼ਦੀਕ ਤੋਂ ਡਿਜ਼ਾਈਨਿੰਗ ਇਹਦੀ, ਜਿਹੜਾ ਪ੍ਰਿੰਟ ਹੈ ਚੈੱਕ ਕਰ ਸਕਦੇ ਹੋ ਨਜ਼ਦੀਕ ਤੋਂ। ਦੇਖੋ ਜੀ, ਕਾਟਨ ਚੈੱਕ ਬਰਬਰੀ ਹੈ ਜੀ ਇਹ, ਬਿਲਕੁਲ ਸੌਫਟ ਸਟੱਫ ਹੈ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ ਜੀ। ਇਹ ਕਾਟਨ ਦੇ ਵਿੱਚ ਰਹੂਗਾ, ਬਿਲਕੁਲ ਸੌਫਟ ਵਾਲਾ। ਤੇ ਇਹ ਵਾਲੀ ਸੈਲਫ ਦੀ ਰਹੂਗੀ ਬਾਟਮ ਤੇ ਇਹ ਵਾਲੀ ਰਹਿਣ ਵਾਲੀ ਹੈ ਸ਼ਰਟ। ਬੜੇ ਪਿਆਰੇ ਪਿਆਰੇ ਸੂਟ ਆ ਜੀ। ਇੱਕ ਇੱਕ ਲਾਸਟ ਸੂਟ ਬਚਿਆ ਜੀ, ਵੀਡੀਓ ਪਾਉਣ ਤੋਂ ਪਹਿਲਾਂ ਸੇਲ ਹੈ। ਇਹ ਵਾਲਾ ਚੈੱਕ ਕਰੋ ਜੀ, ਇਹ ਸੀ ਗ੍ਰੀਨ ਜਿਹਾ ਕਲਰ ਹੈ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ, ਚੈੱਕ ਬਰਬਰੀ ਹੈ। ਨਜ਼ਦੀਕ ਤੋਂ ਚੈੱਕ ਕਰੋ ਤੇ ਬੈਕ ਵੀ ਦੇਖ ਸਕਦੇ ਹੋ ਤੁਸੀਂ ਇਹਦੀ। ਬੈਕ ਚੈੱਕ ਕਰੋ ਜੀ ਤੇ ਨਜ਼ਦੀਕ ਤੋਂ ਦੇਖੋ ਜੀ, ਚੈੱਕ ਬਰਬਰੀ ਹੈ, ਕਾਟਨ ਸਟੱਫ ਰਹੂਗਾ, ਬਿਲਕੁਲ ਲਾਈਨਿੰਗ ਦੀ ਕੋਈ ਨੀਡ ਨਹੀਂ ਹੈਗੀ। ਤੇ ਪ੍ਰਾਈਸ ਰਹੂਗਾ ਜੀ ਇਹਦੀ 850। 850 ਦੇ ਤੁਸੀਂ ਇਹ ਵਾਲਾ ਸੂਟ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਚੈੱਕ ਕਰੀ ਚਲੋ ਡਿਜ਼ਾਈਨਿੰਗ, ਬਹੁਤ ਹੀ ਪਿਆਰੀ ਜੀ ਡਿਜ਼ਾਈਨਿੰਗ ਰਹਿਣ ਵਾਲੀ ਹੈ ਇਹਨਾਂ ਦੀ।
ਅਗਲਾ ਕਲਰ ਇਹ ਚ ਆਊਗਾ ਨਿਓਨ ਮਹਿੰਦੀ ਜੀ, ਜੋ ਕਾਫੀ ਟ੍ਰੈਂਡਿੰਗ ਕਲਰ ਚੱਲ ਰਿਹਾ ਇਹ ਨਿਓਨ ਮਹਿੰਦੀ ਦੇ ਵਿੱਚ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ, ਡਿਜ਼ਾਈਨਿੰਗ ਚੈੱਕ ਕਰੋ, ਚੈੱਕ ਬਰਬਰੀ ਦੇ ਵਿੱਚ। ਠੀਕ ਹੈ ਜੀ, ਪ੍ਰਾਈਸ ਸਿਰਫ 850 ਦੇ ਵਿੱਚ ਤੁਹਾਨੂੰ ਪੈਣ ਵਾਲਾ ਇਹ ਵਾਲਾ ਸੂਟ, ਬਹੁਤ ਹੀ ਪਿਆਰਾ ਜਿਹਾ ਸੂਟ ਰਹਿਣ ਵਾਲਾ ਜੀ। ਅਗਲਾ ਕਲਰ ਚੈੱਕ ਕਰੋ ਜੀ, ਇਹ ਡਿਫਰੈਂਟ ਪ੍ਰਿੰਟ ਹੈ, ਇਹ ਵੀ ਚੈੱਕ ਬਰਬਰੀ ਦੇ ਵਿੱਚ ਰਹੂਗਾ ਜੀ। 10-10 ਮੈਚਿੰਗ ਵੀ ਇਸ ਨੂੰ ਕਹਿ ਸਕਦੇ ਆ। ਚੈੱਕ ਬਰਬਰੀ ਹੈ ਜੀ, ਬਿਲਕੁਲ ਕਾਟਨ ਸਟੱਫ ਹੈ, ਵਿਦਆਊਟ ਲਾਈਨਿੰਗ ਸੂਟ ਬਣਨ ਵਾਲਾ ਜੀ। ਇਹ ਵਾਲਾ skin base off white print ਹੈ ਜੀ। ਡਿਜ਼ਾਈਨਿੰਗ ਪ੍ਰਿੰਟਿੰਗ ਚੈੱਕ ਕਰ ਸਕਦੇ ਹੋ ਜੀ, ਆਫ ਵਾਈਟ ਦੇ ਵਿੱਚ ਰਹੂਗਾ, ਵਿਦਆਊਟ ਲਾਈਨਿੰਗ ਸੂਟ ਬਣੂਗਾ। ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਹੀ ਪਿਆਰੀ ਜੀ ਡਿਜ਼ਾਈਨਿੰਗ ਰਹਿਣ ਵਾਲੀ ਹੈ ਜੀ ਇਹਦੀ। ਮੈਚਿੰਗ ਸ਼ਰਟ ਰਹੂਗੀ ਜੀ, ਮੈਚਿੰਗ ਸੂਟ ਰਹੂਗਾ ਜੀ। ਦੂਸਰਾ ਕਲਰ ਚੈੱਕ ਕਰੋ ਜੀ, ਇਹ 'ਚ ਗ੍ਰੇ ਸ਼ੇਡ ਆਊਗਾ। ਦੇਖੋ ਜੀ, ਇਹ ਆਊਗਾ ਗ੍ਰੇ ਜੀ। ਡਿਜ਼ਾਈਨਿੰਗ ਚੈੱਕ ਕਰੋ, ਬਹੁਤ ਹੀ ਪਿਆਰੇ ਪਿਆਰੇ ਕਲਰ ਮਿਲਣ ਵਾਲੇ ਆ ਚੈੱਕ ਬਰਬਰੀ ਦੇ ਵਿੱਚ। ਕਾਟਨ ਚੈੱਕ ਬਰਬਰੀ ਹੈ ਜੀ ਇਹ। ਪ੍ਰਾਈਸ ਸਿਰਫ ਰਹੂਗਾ ਜੀ ਇਹਦਾ 850। ਬਿਲਕੁਲ ਸੌਫਟ, ਬਿਲਕੁਲ ਸੌਫਟ ਸਟੱਫ ਹੈ ਜੀ, ਬਹੁਤ ਜ਼ਿਆਦਾ ਸੌਫਟ ਸਟੱਫ ਰਹਿਣ ਵਾਲਾ ਹੈ। ਸਭ ਅਸੀਂ ਪਹਿਲਾਂ ਵੀ ਲੈ ਕੇ ਆਏ ਸੀ, ਬਹੁਤ ਸਾਰੀਆਂ ਭੈਣਾਂ ਨੇ ਸਾਡੇ ਕੋਲੋਂ ਬਾਈ ਵੀ ਕੀਤੇ ਇਹ ਵਾਲੇ। ਦੂਸਰਾ ਕਲਰ ਆਊਗਾ ਜੀ ਬਲੈਕ ਦੇ ਵਿੱਚ, ਜੋ ਸਭ ਦਾ ਮਨਪਸੰਦ ਕਲਰ ਰਹਿਣ ਵਾਲਾ ਬਲੈਕ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਬਾਟਮ ਤੇ ਇਹ ਵਾਲੀ ਰਹੂਗੀ ਜੀ ਸ਼ਰਟ। ਚੈੱਕ ਕਰੋ, ਇਹ ਰਹੂਗੀ ਸ਼ਰਟ ਜੀ। ਦੇਖੋ ਜੀ, ਡਿਜ਼ਾਈਨਿੰਗ ਚੈੱਕ ਕਰੋ। ਪ੍ਰਾਈਸ 850, ਕਾਟਨ ਸਟੱਫ ਰਹੂਗਾ ਜੀ, ਚੈੱਕ ਬਰਬਰੀ। ਇਸ ਤੋਂ ਅੱਗੇ ਦਿਖਾਵਾਂਗੇ ਤੁਹਾਨੂੰ ਜੂਟ ਬਰਬਰੀ। ਪਹਿਲਾ ਕਲਰ ਚੈੱਕ ਕਰੋ ਜੀ, ਇਹ ਜੂਟ ਬਰਬਰੀ ਹੈ। ਜੂਟ ਬਰਬਰੀ ਦੀ ਵੀ ਕਾਫੀ ਡਿਮਾਂਡ ਹੈ ਜੀ। ਰੀਸਟਾਕ ਕੀਤੇ ਅਸੀਂ ਕੁਝ ਸੂਟ ਤੇ ਕੁਝ ਸੂਟ ਅਸੀਂ ਨਿਊ ਪ੍ਰਿੰਟਿੰਗ ਵੀ ਲੈ ਕੇ ਆਏ ਆ। ਇਹ ਜੂਟ ਬਰਬਰੀ ਰਹੂਗੀ ਜੀ, ਬਹੁਤ ਹੀ ਪਿਆਰਾ ਜਿਹਾ ਪ੍ਰਿੰਟਿੰਗ ਹੈ, ਆਫ ਵਾਈਟ ਦੇ ਵਿੱਚ ਰਹੂਗਾ। ਜੂਟ ਬਰਬਰੀ ਦੇ ਵਿੱਚ ਦੇਖੋ ਡਿਜ਼ਾਈਨਿੰਗ, ਪ੍ਰਿੰਟਿੰਗ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਹੈ ਜੀ। ਚੈੱਕ ਕਰੀ ਚਲੋ, ਜਿਹੜਾ ਡਿਜ਼ਾਈਨ ਪਸੰਦ ਆਉਂਦਾ ਸਕਰੀਨਸ਼ਾਟ ਲੈ ਕੇ ਤੁਸੀਂ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਇਸ ਤੋਂ ਅਗਲਾ ਕਲਰ ਆਊਗਾ ਮਸਟਰਡ ਸ਼ੇਡ, ਬਹੁਤ ਹੀ ਪਿਆਰਾ ਜਿਹਾ ਸ਼ੇਡ ਰਹਿਣ ਵਾਲਾ ਮਸਟਰਡ। ਦੇਖੋ ਜੀ, ਮਸਲੀਨ ਦੀ ਰਹੂਗੀ ਜੀ ਇਹਦੇ ਨਾਲ ਬਾਟਮ। ਪ੍ਰਾਈਸ ਰਹੂਗੀ ਇਹ ਵਾਲੇ ਸੂਟ ਦੀ 1100, 1100 ਪ੍ਰਾਈਸ ਰਹਿਣ ਵਾਲੀ ਹੈ। ਮਸਲੀਨ ਦੀ ਰਹੂਗੀ ਇਹਦੇ ਨਾਲ ਬਾਟਮ, ਜੂਟ ਦੇ ਵਿੱਚ ਰਹੂਗਾ ਸੂਟ। ਇਹ ਵਾਲਾ ਕਲਰ ਦੇਖੋ ਜੀ, ਇੰਨਾ ਪਿਆਰਾ ਕਲਰ ਹੈ ਨਾ ਇਹ।
ਦੇਖੋ ਜੀ, ਬਹੁਤ ਹੀ ਜ਼ਿਆਦਾ ਪਿਆਰਾ ਕਲਰ ਰਹਿਣ ਵਾਲਾ ਹੈ, ਮਸਟਰਡ ਸ਼ੇਡ ਰਹੂਗਾ ਜੀ। ਦੇਖੋ ਜੀ, ਲੁੱਕ ਦੇਖੋ ਸੂਟ ਦੀ, ਕਿੰਨੀ ਸੋਹਣੀ ਲੁੱਕ ਹੈ ਜੀ। ਡਿਜ਼ਾਈਨਿੰਗ ਤੇ ਸੂਟ ਦੀ ਲੁੱਕ ਦੇਖੋ, ਬਹੁਤ ਪਿਆਰੀ ਜੀ ਲੁੱਕ ਹੈ। ਕਲਰ ਡਿਜ਼ਾਈਨ ਬਹੁਤ ਹੀ ਪਿਆਰੇ ਰਹਿਣ ਵਾਲੇ ਆ। ਪ੍ਰਾਈਸ ਰਹੂਗੀ ਇਹਨਾਂ ਦੀ 1100 ਰੁਪਏ। ਇਹ ਵਾਲਾ ਕਲਰ ਚੈੱਕ ਕਰੋ ਜੀ, ਇਹ ਆਊਗਾ ਬਲੈਕ ਦੇ ਵਿੱਚ, ਬਾਟਮ ਆਊਗੀ ਮਸਲੀਨ ਦੀ। ਠੀਕ ਹੈ ਜੀ, ਇਹ ਵਾਲਾ ਸੂਟ ਤੁਹਾਨੂੰ ਲਾਈਨਿੰਗ ਲਾ ਕੇ ਬਣੂਗਾ, ਵਿਦਆਊਟ ਲਾਈਨਿੰਗ ਨਹੀਂ ਬਣਨ ਵਾਲਾ। ਇਹਦੀ ਪ੍ਰਾਈਸ ਰਹੂਗੀ 1100 ਰੁਪਏ। ਦੇਖੋ ਜੀ, ਬਲੈਕ ਦੇ ਵਿੱਚ ਚੈੱਕ ਕਰੋ, ਜੂਟ ਬਰਬਰੀ ਹੈ ਜੀ ਇਹ। ਦੇਖੋ ਜੀ, ਡਿਜ਼ਾਈਨਿੰਗ ਦੇਖੋ ਜੀ। ਦੇਖੋ ਜੀ, ਬਹੁਤ ਹੀ ਪਿਆਰੀ ਜੀ ਡਿਜ਼ਾਈਨਿੰਗ ਹੈ ਜੀ, ਚੈੱਕ ਕਰੋ ਬਲੈਕ ਦੇ ਵਿੱਚ। ਇਸ ਤੋਂ ਅੱਗੇ ਤੁਹਾਨੂੰ ਅਸੀਂ ਸੂਟ ਦਿਖਾਵਾਂਗੇ, ਇਹ ਵੀ ਰਹਿਣਗੇ ਬਰਬਰੀ ਦੇ ਵਿੱਚ, ਮਸਲੀਨ ਦੀ ਰਹੂਗੀ ਜੀ ਬਾਟਮ। ਠੀਕ ਹੈ ਜੀ, ਇਹ ਵਾਲੀ ਰਹਿਣ ਵਾਲੀ ਇਹਨਾਂ ਵਿੱਚ ਸ਼ਰਟ ਚੈੱਕ ਕਰੋ ਜੀ, ਬਰਬਰੀ ਦੇ ਵਿੱਚ ਰਹੂਗੀ ਸ਼ਰਟ। ਡਿਜ਼ਾਈਨਿੰਗ ਤੇ ਪ੍ਰਿੰਟਿੰਗ ਦੇਖ ਸਕਦੇ ਹੋ ਜੀ। ਦੇਖੋ ਜੀ, ਬਹੁਤ ਜ਼ਿਆਦਾ ਪਿਆਰਾ ਪ੍ਰਿੰਟ ਰਹਿਣ ਵਾਲਾ ਜੀ ਇਹ। ਪ੍ਰਾਈਸ ਸਿਰਫ ਰਹੂਗੀ ਇਹਨਾਂ ਦੀ 1100। ਇੰਗਲਿਸ਼ ਕਲਰ ਰਹਿਣਗੇ ਜੀ ਇਹ ਵਾਲੇ। ਠੀਕ ਹੈ ਜੀ, ਦੂਸਰਾ ਕਲਰ ਚੈੱਕ ਕਰੋ ਇਹਦੇ ਵਿੱਚ, ਨਿਓਨ ਮਹਿੰਦੀ ਚ ਆਊਗਾ ਜੀ ਅਗਲਾ ਕਲਰ। ਇਹ ਵੀ ਕਾਫੀ ਮੇਰੀਆਂ ਭੈਣਾਂ ਨੇ ਪਸੰਦ ਕੀਤੀ ਹੈ ਜੀ ਸੂਟ। ਨਿਓਨ ਮਹਿੰਦੀ ਦੇ ਵਿੱਚ ਰਹੂਗਾ ਜੀ ਇਹ, ਜੂਟ ਬਰਬਰੀ ਹੈ, ਪ੍ਰਾਈਸ ਰਹਿਣ ਵਾਲਾ ਇਹਦਾ 1100। ਦੇਖੋ ਜੀ, ਨਿਓਨ ਮਹਿੰਦੀ ਦੇ ਵਿੱਚ ਆਊਗਾ ਜੀ, ਚੈੱਕ ਕਰੋ। ਦੇਖੋ ਜੀ, ਨਿਓਨ ਮਹਿੰਦੀ ਵਿੱਚ ਆਊਗਾ, ਬਹੁਤ ਹੀ ਪਿਆਰਾ ਜਿਹਾ ਕਲਰ ਆਊਗਾ ਜੀ। ਇਸ ਤੋਂ ਅਗਲਾ ਰਹੂਗਾ ਲਾਈਟ ਗ੍ਰੇ, ਲਾਈਟ ਫਰੋਜੀ ਸ਼ੇਡ 'ਚ। ਦੇਖੋ ਜੀ, ਲਾਈਟ ਜਿਹਾ ਫਰੋਜ਼ੀ, ਜੋ ਬਹੁਤ ਹੀ ਪਿਆਰਾ ਜਿਹਾ ਕਲਰ ਰਹਿਣ ਵਾਲਾ ਫਰੋਜ਼ੀ। ਦੇਖੋ ਜੀ, ਇਹ ਵਾਲੀ ਰਹੂਗੀ ਮਸਲੀਨ ਦੀ ਬਾਟਮ ਤੇ ਇਹ ਵਾਲੀ ਰਹੂਗੀ ਜੀ ਸ਼ਰਟ। ਚੈੱਕ ਕਰੋ, ਬਹੁਤ ਪਿਆਰੀ ਡਿਜ਼ਾਈਨਿੰਗ ਹੈ। ਗ੍ਰੇ ਕਲਰ ਮਿਲੂਗਾ ਤੁਹਾਨੂੰ। ਦੇਖੋ ਜੀ, ਗ੍ਰੇ ਕਲਰ ਮਿਲੂਗਾ ਇਹਦੇ ਵਿੱਚ, ਚੈੱਕ ਕਰੋ।
ਲਾਈਨਿੰਗ ਲਾ ਕੇ ਸੂਟ ਬਣਨ ਵਾਲਾ ਜੀ ਇਹ। ਇੱਕ ਗ੍ਰੇ ਕਲਰ ਆਊਗਾ ਜੀ। ਪ੍ਰਿੰਟਿੰਗ, ਡਿਜ਼ਾਈਨਿੰਗ ਬਹੁਤ ਹੀ ਪਿਆਰੀ ਜੀ ਹੈ। ਇਹ ਵਾਲਾ ਕਲਰ ਚੈੱਕ ਕਰੋ, ਬਹੁਤ ਹੀ ਪਿਆਰਾ ਜਿਹਾ ਕਲਰ ਹੈ ਵੀ, ਇੰਗਲਿਸ਼ ਕਲਰ ਰਹਿਣ ਵਾਲੇ ਸਾਰੇ ਬਰਬਰੀ ਦੇ ਵਿੱਚ। ਦੇਖੋ ਜੀ, ਕਲਰ ਚੈੱਕ ਕਰੋ ਜੀ, ਕਿੰਨੇ ਪਿਆਰੇ ਪਿਆਰੇ ਕਲਰ ਹੈ। ਬਹੁਤ ਹੀ ਪਿਆਰੇ ਜਿਹੇ ਕਲਰ ਆਏ ਆ ਬਰਬਰੀ ਦੇ ਵਿੱਚ ਤੇ ਪ੍ਰਿੰਟਿੰਗ ਤੇ ਡਿਜ਼ਾਈਨਿੰਗ ਬਹੁਤ ਹੀ ਜ਼ਿਆਦਾ ਪਿਆਰੀ ਹੈ ਜੀ। ਦੇਖੋ, ਇਹ ਵਾਲਾ ਕਲਰ ਚੈੱਕ ਕਰੋ। ਇਹ ਮਸਲੀਨ ਦੀ ਆਊਗੀ ਜੀ ਬਾਟਮ ਇਹਦੇ ਨਾਲ। ਇਹ ਵਾਲੀ ਰਹੂਗੀ ਜੀ ਸ਼ਰਟ, ਚੈੱਕ ਕਰੋ। ਦੇਖੋ ਜੀ, ਠੀਕ ਹੈ ਜੀ, ਬਹੁਤ ਜ਼ਿਆਦਾ ਪਿਆਰਾ ਪਿਆਰਾ ਸੂਟ ਰਹਿਣ ਵਾਲਾ ਹੈ। ਅਗਲਾ ਕਲਰ ਆਊਗਾ ਜੀ ਇਹ 'ਚ ਮਾਊਸ ਕਲਰ। ਦੇਖੋ ਜੀ, ਇਹ ਮਾਊਸ ਸ਼ੇਡ ਵਿੱਚ ਆਊਗਾ। ਇਹ ਵਾਲੀ ਰਹੂਗੀ ਜੀ ਇਹਦੇ ਨਾਲ ਸ਼ਰਟ। ਦੇਖੋ ਜੀ, ਬਹੁਤ ਹੀ ਪਿਆਰਾ ਜਿਹਾ ਮਾਊਸ ਸ਼ੇਡ ਵੀ। ਠੀਕ ਹੈ ਜੀ। ਬਲੈਕ ਕਲਰ ਆਊਗਾ ਜੀ। ਬਲੈਕ ਕਲਰ ਵੀ ਬਹੁਤ ਜ਼ਿਆਦਾ ਸਭ ਨੂੰ ਪਸੰਦ ਰਹਿਣ ਵਾਲਾ ਹੈ ਬਲੈਕ। ਦੇਖੋ ਜੀ, ਦੁਬਾਰਾ ਰੀਸਟਾਕ ਕੀਤੀ ਹੈ ਜੀ ਇਹ ਸੂਟ, ਬਹੁਤ ਜ਼ਿਆਦਾ ਪਸੰਦ ਕੀਤੀ ਸੀ ਇਹ ਵਾਲੀ ਪ੍ਰਿੰਟਿੰਗ। ਦੇਖੋ ਜੀ, ਇਹ ਸੀ ਬਲੈਕ, ਇਹ ਆਊਗਾ ਜੂਟ ਬਰਬਰੀ ਦੇ ਵਿੱਚ। ਪ੍ਰਾਈਸ ਇਹਨਾਂ ਸੂਟਾਂ ਦੀ ਰਹਿਣ ਵਾਲੀ 1100 ਤੇ ਜਿਹੜੇ ਸੂਟ ਤੁਸੀਂ ਕਾਟਨ ਚੈੱਕ ਬਰਬਰੀ ਹੈ ਜੀ, ਉਹਦੀ ਪ੍ਰਾਈਸ ਰਹੂਗੀ 850। ਇਹ ਵਾਲੇ ਰਹਿਣਗੇ ਸਾਨੂੰ ਸਵੈਸ ਜਾਰਜੱਟ। ਸਵੈਸ ਜਾਰਜੱਟ ਦੇ ਦੋ ਸੂਟ ਬਾਕੀ ਹੈ ਜੀ ਸਾਡੇ ਕੋਲੇ। ਠੀਕ ਹੈ ਜੀ, ਚੈੱਕ ਕਰੋ ਜੀ, ਇਹਦੀ ਪ੍ਰਾਈਸ ਰਹੂਗੀ 1200 ਰੁਪਏ। ਠੀਕ ਹੈ ਜੀ, 1200 ਰੁਪਏ ਦੀ ਪ੍ਰਾਈਸ ਰਹਿਣ ਵਾਲੀ ਹੈ ਸਵੈਸ ਜਾਰਜੱਟ ਦੀ। ਪ੍ਰਿੰਟਿੰਗ, ਡਿਜ਼ਾਈਨਿੰਗ ਚੈੱਕ ਕਰੋ ਜੀ। ਇਹ ਸਨ ਅੱਜ ਦੇ ਸਾਡੇ ਸੂਟ। ਇਹਨਾਂ ਸੂਟਾਂ ਵਿੱਚੋਂ ਜਿਹੜੀ ਵੀ ਮੇਰੀ ਭੈਣ ਨੂੰ ਜਿਹੜਾ ਵੀ ਸੂਟ ਪਸੰਦ ਆਉਂਦਾ, ਸਕਰੀਨਸ਼ਾਟ ਲੈ ਕੇ ਸਾਡੇ ਕੋਲੋਂ ਬਾਈ ਕਰ ਸਕਦੇ ਹੋ ਜੀ। ਮੇਰੀ ਸ਼ਾਪ ਤੇ ਵਿਜ਼ਿਟ ਵੀ ਕਰ ਸਕਦੇ ਹੋ। ਸਾਡੇ ਸੂਟਾਂ ਦੀ ਆਫਰ ਲੱਗੀ ਹੋਈ ਇੱਕ ਹਫ਼ਤੇ ਵਾਸਤੇ। ਠੀਕ ਹੈ ਜੀ, princess matching suit, all over suit, ਜੇਬ ਵਾਲੇ ਸੂਟ ਵੀ ਤੁਸੀਂ ਲੈਣੇ ਆ, ਮੇਰੀ ਸ਼ਾਪ ਤੇ ਵਿਜ਼ਿਟ ਕਰ ਸਕਦੇ ਹੋ ਜੀ। ਇਹ ਇੱਕ ਦੋ ਦਿਨ ਹੋਰ ਸੇਲ ਬਾਕੀ ਹੈ ਇਹਨਾਂ ਵਾਲੇ ਸੂਟਾਂ ਦੀ। ਤੇ ਪਲੀਜ਼ ਮੇਰੀ ਵੀਡੀਓ ਨੂੰ ਲਾਈਕ ਕਰੋ, ਸ਼ੇਅਰ ਕਰੋ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਬੈਲ ਆਈਕਨ ਬਟਨ ਜ਼ਰੂਰ ਪ੍ਰੈਸ ਕਰੋ ਤਾਂ ਕਿ ਤੁਹਾਨੂੰ ਮੇਰੀ ਵੀਡੀਓ ਦਾ ਨੋਟੀਫਿਕੇਸ਼ਨ ਜਲਦੀ ਤੋਂ ਜਲਦੀ ਮਿਲ ਸਕੇ ਜੀ। ਮੇਰੀ ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। ਕੱਲ ਫਿਰ ਇੱਕ ਨਵੀਂ ਕਲੈਕਸ਼ਨ ਨਾਲ ਹਾਜ਼ਰ ਹੋਵਾਂਗੀ।